ਕਹੋ।
ਆ ਲੱਕਾ ਕਬੂਤਰ,
ਹਾਂ ਜੀ, ਆਹ ਦੇਖੋ ਜੀ।
ਇਹਨੂੰ ਕਹਿੰਦੇ ਨੀਲੇ ਨੈਨੋ ਵਾਲਾ ਤੇਰਾ ਲੱਕੀ ਕਬੂਤਰ ਹੈ।
ਹਾਂ, ਇਹ ਲੱਕਾ ਜੀ।
ਚੱਕ ਕੇ ਦਿਖਾਈਓ ਯਾਰ, ਗੋਲਾ ਟਾਈਪ ਜਿਹਾ ਲੱਗਦਾ ਹੈ ਨਾ ਉਹ ਦੇਖਣ ਨੂੰ।
ਹਾਂ ਜੀ, ਹਾਂ। ਹਾਂ ਹਾਂ ਵੀਰੇ, ਹਾਂ, ਕਲਰ ਇਹਦਾ ਦੇਖੋ ਜੀ।
ਵਾਹ ਬਈ ਵਾਹ, ਕਿਆ ਬਾਤ ਹੈ।
ਪੂਛ ਇਹਦੇ ਚ ਫੰਕ ਵੱਧ ਹੁੰਦਾ ਜੀ ਐਂ।
ਅੱਛਾ, ਇਹਨੂੰ ਕਹਿੰਦੇ ਕਿ ਵੀ ਜੇ- ਜਿਹੜਾ ਗਾਣਾ ਇਹਦੇ ਤੇ ਬਣਿਆ ਹੋਇਆ ਹੈਗਾ, ਨੀਲੇ ਨੈਨੋ ਵਾਲਾ ਤੇਰਾ ਲੱਕੀ ਕਬੂਤਰ, ਇਹ ਲੱਕੀ ਆ।
ਹਾਂ ਜੀ, ਹਾਂ। ਹਾਂਜੀ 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 ਆ।
ਅੱਛਾ, ਇਹ ਲੱਕਾ ਕਬੂਤਰ ਹੈਗਾ।
ਹਾਂ ਜੀ। ਆ ਸਤਿ ਸ਼੍ਰੀ ਅਕਾਲ ਵੀਰੇ।
ਤੇ ਅਹ, ਕੀ ਨਾਮ ਆ ਆਪਣਾ?
ਸੰਦੀਪ ਸਿੰਘ ਵੀਰੇ, ਵਾਲੇ ਵਾਲੀ ਪਿੰਡ।
ਸੰਦੀਪ ਸਿੰਘ, ਸੰਦੀਪ ਸਿੰਘ ਬਾਲਿਆਂ ਵਾਲੀ। ਆ ਜਾਓ ਇੱਧਰ ਜੇ ਦੇਖਿਓ ਕਿ ਇੱਧਰ ਧੁੱਪ ਬਾਹਲੀ ਪੈਂਦੀ ਹੈਗੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ ਹਾਂ, ਇੱਥੇ ਠੀਕ ਆਉਂਦਾ ਸੰਦੀਪ।
ਹਾਂਜੀ
ਤੇ ਸੰਦੀਪ, ਆਹ ਅਹ, ਆਪਾਂ ਕਬੂਤਰਾਂ ਬਾਰੇ ਗੱਲ ਕਰਦੇ ਆਂਗੇ ਵੀ ਕਬੂਤਰਬਾਜੀ ਦਾ ਅੱਜ ਕੱਲ੍ਹ ਬਹੁਤ ਚੱਲ ਰਿਹਾ ਹੈਗਾ।
ਹਾਂਜੀ ਹਾਂਜੀ।
ਤੁਹਾਡੇ ਕੋਲੇ ਬਾਈ ਕਿਹੜੇ ਕਿਹੜੇ ਕਬੂਤਰ ਰੱਖੇ ਹੋਏ ਆ ਇੱਥੇ ਇਸ ਟਾਈਮ?
ਆਪਣੇ ਕੋਲੇ ਵੀਰੇ ਇੱਕ ਤਾਂ ਧੰਨੇ ਵਾਲੇ ਹੈਗੇ ਹੈਗੇ, ਇੱਕ ਆਪਣੇ ਕੋਲੇ ਰਾਜਨ ਵਾਲਾ ਬਲੱਡ ਆ ਬਈ।
ਧੰਨੇ ਵਾਲੇ, ਰਾਜਨ ਵਾਲਾ ਬਲੱਡ।
ਹਾਂਜੀ ਹਾਂਜੀ।
ਇਹ ਮਤਲਬ ਕਿ ਇਹ ਨਸਲਾਂ ਦਾ ਕੀ ਹਿਸਾਬ ਕਿਤਾਬ ਹੁੰਦਾਗਾ?
ਇਹ ਵੀਰੇ ਉਡਾਨ ਦਾ ਹਿਸਾਬ ਹੁੰਦਾ ਵਾ, ਜਿਵੇਂ ਆਹ ਕਬੂਤਰ ਆ ਵੀਰੇ,
ਹੂੰ ਹੂੰ
ਇਹ ਪਿਓਰ ਧੰਨੇ ਵਾਲਾ ਕਬੂਤਰ ਆ ਵੀਰੇ।
ਅੱਛਾ, ਇਹਦੀ ਕੀ ਪਛਾਣ ਹੁੰਦੀ ਹੈਗੀ?
ਇਹ ਵੀਰੇ ਬਸ ਆਹ ਚੀਜ਼ ਦੀ ਪਛਾਣ ਹੈ ਇਹਨਾਂ ਦੀ, ਇਹ ਲਾਲ ਸਿਰੇ ਕਬੂਤਰ ਆ ਵੀਰੇ।
ਕਾਹਦੀ ਕਾਹਦੀ?
ਆਹ ਚੀਜ਼ ਆਹ ਹਰੀ ਇਹਨਾਂ ਤੇ ਗਾਨੀ ਲਾਲ ਹੋਊ ਵੀਰੇ।
ਦਿਖਾਇਓ ਮਾੜਾ ਜਿਹਾ ਕੈਮਰੇ ਦੇ ਕੈਮਰੇ ਦੇ ਸਾਹਮਣੇ ਕਰਿਓ, ਕਿਹੜੀ ਚੀਜ਼ ਲਾਲ ਹੁੰਦੀ ਹੈਗੀ? ਅੱਛਾ, ਆ ਜਿਹੜੀ ਗਾਨੀ ਆ ਇਹਦੀ, ਇਹ ਕਿਹੜੇ ਕਲਰ ਚ ਹੁੰਦੀ ਆ?
ਹਾਂਜੀ ਹਾਂਜੀ। ਇੱਕ ਇਹਨਾਂ ਦੇ ਵੀਰੇ ਜਿਹੜੀ ਇਹਨਾਂ ਦੀ ਆ ਚੁੰਝ ਹੋਊਗੀ, ਉਹਦੇ ਨਾਲ ਦੇ ਇਹਨਾਂ ਦੇ ਨਾਂ ਹੋਣਗੇ।
ਹਾਂ,
ਪੈਰ ਵੀਰੇ ਜਮਾਂ ਲਾਲ ਹੋਣਗੇ ਇਹਨਾਂ ਦੇ।
ਆ ਓਕੇ, ਪੈਰ ਲਾਲ ਹੋਣਗੇ।
ਹਾਂਜੀ ਹਾਂਜੀ।
ਸਪੈਸ਼ਲ ਇਹ ਇਹ ਨਸਲ ਦੇ ਵੀ ਹੁੰਦੇ ਹੈਗੇ,
ਹਾਂ ਹਾਂ ਵੀਰੇ, ਪੂਛ 'ਚ ਵੀ ਇਹਨਾਂ ਦੇ ਵਿੱਚ ਖੰਭ ਕਾਲੇ ਹੋਣਗੇ।
ਖੰਭ ਕਾਲੇ ਹੋਣਗੇ।
ਹਾਂ ਜੀ, ਆਹ ਦੇਖੋ ਜਿਵੇਂ ਆਹ ਹੈਗਾ।
ਹੂੰ ਆ ਗਾਨੀ ਵਾਲਾ ਮੇਰੇ ਸਮਝ ਚ ਨਹੀਂ ਆਇਆ, ਜਾਣੀ ਦੀ ਆ ਲਾਲ ਹੁੰਦੀ ਹੈ, ਇਹਨੂੰ ਲਾਲ ਹੀ ਕਹਿੰਦੇ ਆ।
ਇਹ ਬੱਚੇ ਵੀਰੇ। ਹਾਂਜੀ ਹਾਂਜੀ, ਆਹ ਚੀਜ਼ ਲਾਲ ਹੁੰਦੀ ਇਹਨਾਂ ਦੀ। ਇਹ ਬੱਚੇ ਵੀਰੇ ਕੱਢ ਦਿੰਦਾ, ਰੱਤੇ ਵੀ ਕੱਢ ਦਿੰਦੇ ਆ ਇਹ।
ਅੱਛਾ, ਇਹ ਲਾਲੀ ਫਿਰ ਤੁਹਾਨੂੰ ਹੀ ਸਮਝ ਆਉਂਦੀ ਆ, ਮਤਲਬ ਕਿ ਸਾਡੇ ਨਹੀਂ ਆਮ ਸਮਝ ਚ ਇਹ ਗੱਲਬਾਤ ਆਉਂਦੀ, ਇਹ ਤੁਹਾਡੀ ਸਮਝ ਚ ਆਉਂਦੀ ਆ ਉਹ ਕਲਰ ਦੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਇਹ ਪੁਰਾਣਾ ਕਬੂਤਰ ਹੈ ਬਹੁਤ, ਤੇਰਾਂ ਚੌਦਾਂ ਸਾਲ ਪੁਰਾਣਾ ਹੈ ਇਹ।
ਅੱਛਾ, ਇੰਨੀ ਉਮਰ ਹੈ ਇਹਦੀ ਤੇਰਾਂ ਚੌਦਾਂ ਸਾਲ, ਫਾਈਨਲੀ ਪੱਕਾ ਪਤਾ?
ਹਾਂਜੀ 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 ਹਾਂਜੀ। ਪੱਕਾ ਜੀ ਪੱਕਾ।
ਅੱਛਾ ਅੱਛਾ, ਛੋਟੇ ਹੁੰਦਿਆਂ ਦਾ ਰੱਖਿਆ ਹੋਇਆ ਇਹ।
ਇਹ ਛੋਟੇ ਛੋਟੇ ਹੁੰਦਾ ਰੱਖਿਆ ਹੋਇਆ ਸਾਡਾ। ਹਾਂ ਜੀ ਹਾਂ। ਇਹ ਤਾਂ ਹੀ ਇਹਦੀਆਂ ਅੱਖਾਂ ਐ ਹੋ ਰਹੀਆਂ ਜੀ।
ਅੱਛਾ, ਮਤਲਬ ਕਿ ਉਹ- ਮਤਲਬ ਕਿ ਮੈਨੂੰ ਇਹ ਆਪਦੇ ਹਿਸਾਬ ਨਾਲ ਪਤਾ ਨਹੀਂ ਸੀਗਾ ਵੀ ਤੇਰਾਂ ਚੌਦਾਂ ਸਾਲ ਦਾ ਹੁੰਦਾ ਗਾ ਇਹ, ਮਤਲਬ ਕਿ ਵੀ ਇੰਨੀ ਉਮਰ ਵੀ ਵਗ ਜਾਂਦੀ ਹੈ ਤੇਰਾਂ ਚੌਦਾਂ ਸਾਲ।
ਪੁਰਾਣਾ ਕਬੂਤਰ ਹੈ ਜੀ ਇਹ। ਹਾਂਜੀ ਹਾਂਜੀ। ਹਾਂ, ਇਹਦੇ ਬੱਚੇ। ਹਾਂਜੀ ਹਾਂਜੀ, ਬਹੁਤ ਉਮਰ ਹੋ ਜਾਂਦੀ ਇਹਨਾਂ ਦੀ, ਬਾਕੀ ਇੱਕ ਸਾਂਭ ਸੰਭਾਲ ਦੇ ਸਿਰ ਤੇ ਜੀ।
ਠੀਕ ਹੈ, ਸਾਂਭ ਸੰਭਾਲ ਦੇ ਸਿਰ ਤੇ।
ਹਾਂਜੀ ਹਾਂਜੀ।
ਹੋਰ ਕਿਹੜੀ ਆਪਣੇ ਕੋਲੇ ਨਸਲ ਹੈਗੀ?
ਹੋਰ ਇੱਕ ਤੁਹਾਨੂੰ ਮੈਂ ਕਬੂਤਰ ਦਿਖਾਉਣਾ ਜੀ। ਆਹ ਕਬੂਤਰ ਆ ਗਿਆ ਜੀ।
ਹੂੰ ਇੱਕ ਮਿੰਟ।
ਇਹ ਚਿੱਟੀਆਂ ਅੱਖਾਂ ਦਾ ਕਬੂਤਰ ਹੈ ਜੀ।
ਅੱਛਾ, ਇਹ ਚਿੱਟੀਆਂ ਅੱਖਾਂ ਵਾਲਾ ਕਬੂਤਰ ਹੈਗਾ।
ਹਾਂਜੀ ਹਾਂਜੀ।
ਕੀ ਨਾਂ ਇਹਨੂੰ? ਚਿੱਟੀਆਂ ਅੱਖਾਂ ਵਾਲਾ ਹੀ ਕਹਿੰਦੇ ਆਪਾਂ
ਹਾਂ, ਇਹ ਰਾਜਨ ਵਾਲੇ ਕਬੂਤਰਾਂ ਚੋਂ ਹੈ ਜੀ। ਉਹਨਾਂ ਦਾ ਬਹੁਤ ਅੱਜ ਕੱਲ੍ਹ ਮਸ਼ਹੂਰ ਆ ਕਬੂਤਰ।
ਰਾਗਨ ਵਾਲੇ ਚ। ਅੱਛਾ, ਰਾਗਨ ਵਾਲੇ।
ਇਹਨਾਂ ਦੀ ਜਿਹੜੀ ਨੋਕ ਹੈ ਡੱਬੀ ਹੋਊਗੀ ਜੀ, ਚਿੱਟੀ ਨਹੀਂ ਹੋਊ ਜਮਾ।
ਅੱਛਾ ਬਾਈ, ਅੱਛਾ ਬਾਈ।
ਆਹ ਦੇਖੋ ਜਿਵੇਂ ਇੱਧਰੋਂ ਕਾਲੀ ਆ ਗਈ, ਇੱਧਰੋਂ ਆ ਗਈ, ਉੱਪਰੋਂ ਚਿੱਟੀ ਹੈ ਜੀ।
ਹਾਂ, ਦੁਬਾਰੇ ਦਿਖਾਇਓ ਮਾੜਾ ਜਿਹਾ।
ਦੇਖੋ ਜੀ,
ਹੂੰ।
ਇਹ ਕਬੂਤਰ ਬਾਈ ਜਿੱਤਿਆ ਹੋਇਆ ਜੀ।
ਅੱਛਾ, ਕਬੂਤਰਬਾਜੀ ਕਿਹੜੀ ਜਗ੍ਹਾ ਤੇ ਜਿੱਤਿਆ ਬਾਈ ਇਹ?
ਇਹ ਆਪਣੇ ਲਿਆਜੀ ਦਾ ਜੀ। ਇਹ ਪਿੰਡ ਜਵਾਰ ਕੇ ਮਾਨਸਾ ਜ਼ਿਲ੍ਹੇ ਤੋਂ ਜਿੱਤਿਆ ਹੋਇਆ ਜੀ।
ਅੱਛਾ, ਜਵਾਰ ਕੇ।
ਹਾਂਜੀ, ਕੱਲਾ ਰਹਿ ਕੇ ਜਿੱਤਿਆ ਹੋਇਆ ਜੀ ਬਾਜੀ ਇਹ।
ਅੱਛਾ,
ਹਾਂਜੀ, ਇੱਕ ਲੱਖ ਪੰਦਰਾਂ ਹਜ਼ਾਰ ਜਿੱਤਿਆ ਨੇ ਜੀ।
ਪੱਕੀ ਗੱਲ ਆ?
ਪੱਕੀ ਜੀ ਪੱਕੀ। ਆਪਣੇ ਯਾਰ ਮਿੱਤਰ ਦਾ ਕਬੂਤਰ ਹੈ ਪਿੰਡ ਇੱਥੋਂ ਕੋਲਡੇ ਤੋਂ ਜੀ, ਲਿਆਜੀ ਆਪਣਾ, ਉਹ ਤੋਂ ਲੈਤਾ ਐਤਕੀ ਬੱਚੇ ਕਢਾਉਣ ਨੂੰ।
ਅੱਛਾ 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 ਠੀਕ ਆ ਬਾਈ, ਠੀਕ ਆ ਬਾਈ।
ਇਹਦੀਆਂ ਆਪਣੇ ਕੋਲ ਦੋ ਪੱਠੀਆਂ ਜੀ ਐਤਕੀ, ਉਹ ਬਾਈ ਛੱਡਣੀਆਂ ਹੁਣ ਜੀ। ਕੈਂਚੀ ਪਾ ਕੇ ਰੱਖਿਆ ਹੋਇਆ ਜੀ ਕਬੂਤਰ, ਮੋੜਨਾ ਆਪਾਂ ਅਗਲੇ ਦਾ।
ਅੱਛਾ,
ਹਾਂ ਜੀ, ਫਰ ਦੇਖੋ ਜੀ ਇਹਦੇ ਬਹੁਤ ਵੱਡੇ ਵੱਡੇ ਫਰ।
ਅਹ ਹੋਰ ਕੋਈ ਇਹਦੇ ਅਹ, ਪੈਰ ਵਗੈਰਾ ਦਾ ਇਹਦਾ
ਹਾਂਜੀ, ਆਹ ਦੇਖੋ।
ਇਹਦਾ ਵੀ ਫਰਕ ਹੁੰਦਾ ਉਹਦੇ ਨਾਲ?
ਹਾਂਜੀ ਹਾਂਜੀ, ਇਹਨਾਂ ਦੇ ਪੈਰ, ਜਿਹੜਾ ਕਬੂਤਰ ਅਸਲੀ ਪਿਓਰ ਨਸਲ ਦਾ ਹੋਈ, ਉਹਦੇ ਪੈਰ ਜਮਾਂ ਲਾਲ ਹੋਣਗੇ ਗੂੜੇ ਜੀ।
ਹੂੰ। ਹਾਂ, ਉਹ ਸੰਦੀਪ ਵੀਰੇ, ਕਿੰਨੀਆਂ ਉਹ ਨਸਲਾਂ ਜੇ ਆਪਾਂ ਕਹਿ ਦਈਏ ਮੇਨ ਚੱਲੀ ਜਾਂਦੀਆਂ?
ਇਹ ਨਸਲਾਂ ਬਹੁਤ ਹੁੰਦੀਆਂ ਜੀ ਵਿੱਚ, ਜਿਵੇਂ ਲੱਕੇ ਆ ਗਏ ਜੀ, ਬੱਚਾ ਸ਼ੌਂਕ ਨੂੰ ਰੱਖਿਆ ਹੋਇਆ ਜਿਵੇਂ ਇੱਕ ਦੋ।
ਆਹ ਲੱਕਾ ਕਬੂਤਰ,
ਹਾਂ ਜੀ, ਆਹ ਦੇਖੋ ਜੀ।
ਇਹਨੂੰ ਕਹਿੰਦੇ ਨੀਲੇ ਨੈਨੋ ਵਾਲਾ ਤੇਰਾ ਲੱਕੀ ਕਬੂਤਰ ਹੈ।
ਹਾਂ, ਇਹ ਲੱਕਾ ਜੀ।
ਚੱਕ ਕੇ ਦਿਖਾਈਓ ਯਾਰ, ਗੋਲਾ ਟਾਈਪ ਜਿਹਾ ਲੱਗਦਾ ਹੈ ਨਾ ਉਹ ਦੇਖਣ ਨੂੰ।
ਹਾਂ ਜੀ ਹਾਂ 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 ਵੀਰੇ ਹਾਂ, ਕਲਰ ਇਹਦਾ ਦੇਖੋ ਜੀ,
ਵਾਹ ਬਈ ਵਾਹ, ਕਿਆ ਬਾਤ ਹੈ।
ਪੂਛ ਇਹਦੇ ਚ ਫੰਕ ਵੱਧ ਹੁੰਦਾ ਜੀ ਐਂ।
ਅੱਛਾ, ਇਹਨੂੰ ਕਹਿੰਦੇ ਕਿ ਵੀ ਜੇ- ਜਿਹੜਾ ਗਾਣਾ ਇਹਦੇ ਤੇ ਬਣਿਆ ਹੋਇਆ ਹੈਗਾ, ਨੀਲੇ ਨੈਨੋ ਵਾਲਾ ਤੇਰਾ ਲੱਕੀ ਕਬੂਤਰ, ਇਹ ਲੱਕੀ ਆ।
ਹਾਂ ਜੀ ਹਾਂ, ਹਾਂਜੀ ਹਾਂਜੀ ਹਾਂਜੀ। ਆ ਹਾਂ ਜੀ, ਆ ਗਿਆ ਜੀ, ਇਹਦੇ ਨਾਲ ਫੀਮੇਲ ਆ ਇਹ।
ਅੱਛਾ, ਇਹ ਲੱਕਾ ਕਬੂਤਰ ਹੈਗਾ। ਅੱਛਾ, ਇਹ ਫੀਮੇਲ ਆ।
ਹਾਂਜੀ ਹਾਂਜੀ, ਇਹ ਜੋੜਾ ਜੀ ਪੱਕਾ।
ਆ ਇਹਦੀ ਫੀਮੇਲ ਹੈਗੀ।
ਹਾਂਜੀ
ਵਾਹ ਯਾਰ, ਤੁਹਾਨੂੰ ਤਾਂ ਬੜੀ ਪਛਾਣ ਹੈਗੀ ਇਹਦੇ ਬਾਰੇ।
ਹਾਂਜੀ ਵੀਰੇ,
ਫੀਮੇਲ ਦਿਖਾਇਓ ਮਾੜੀ ਜਿਹੀ ਇਹਦੀ।
ਇਹ ਮੌਜੇ ਆ ਜੀ, ਇਹਨਾਂ ਦੇ ਪੈਰਾਂ ਦੀ ਫੰਗ ਆ ਜੀ।
ਇਹ ਮੌਜੇ। ਅੱਛਾ, ਓਕੇ, ਧਿਆਨ ਨਾਲ ਮਾੜਾ ਜਿਹਾ ਦਿਖਾਇਓ ਦੁਬਾਰੇ, ਫੋਕਸ ਕਰੀਏ ਆਪਾਂ।
ਆਹ ਦੇਖੋ ਜੀ। ਹਾਂਜੀ ਹਾਂਜੀ, ਦੇਖੋ ਜੀ।
ਅੱਛਾ, ਆਹ ਚੀਜ਼ਾਂ ਤੇ ਵੀ ਫੰਗ ਆ ਹਨਾ, ਪ੍ਰੋਪਰ ਹਨਾ, ਫੁੱਲ ਫਿਲੇ ਫੰਗ ਹੈਗੇ ਸਾਰੀ ਤੇ।
ਹਾਂਜੀ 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 ਹਾਂ ਜੀ, ਇਧਰੋਂ ਇਹ ਵਾਈਟ ਆ ਜੀ, ਇਧਰੋਂ ਬਲੈਕ।
ਹੂੰ। ਇਧਰੋਂ ਬਲੈਕ ਹੈ, ਇਹਦੀ ਨਿਸ਼ਾਨੀ ਆ ਇਹ।
ਇਹ ਨੇਚਰਲੀ ਬਲੈਕ ਹੈ ਜੀ, ਕਲਰ ਨਹੀਂ ਕਰਿਆ ਹੋਇਆ।
ਇਹ ਨੇਚਰਲੀ ਬਲੈਕ ਆ ਇਹ ਹਨਾ।
ਹਾਂਜੀ ਹਾਂਜੀ
ਇੱਕ ਗੱਲ ਹੋਰ ਹੈਗੀ, ਤੁਹਾਡੇ ਇੱਕ ਬਹੁਤ ਘੱਟ ਕਬੂਤਰਾਂ ਦੇ ਵਿੱਚ ਮੈਂ ਰੰਗ ਦੇਖਿਆ ਗਾ। ਰੰਗ ਆਪਾਂ ਕਰਦੇ ਕਿਉਂ ਹੁੰਦੇ ਆ ਸੰਦੀਪ?
ਹਾਂਜੀ ਹਾਂਜੀ। ਇਹ ਰੰਗ ਵੀਰੇ ਪਛਾਣ ਰਹਿੰਦੀ ਆ ਆਪਣੀ, ਕਬੂਤਰ ਉੱਡਦੇ ਆ ਜਦੋਂ ਪਤਾ ਲੱਗਦਾ ਰਹਿੰਦਾ।
ਅੱਛਾ
ਆਪਾਂ ਬਾਜੀ ਛੱਡਦੇ ਆ, ਉੱਥੇ ਦਿਖਾਉਣਾ ਹੁੰਦਾ ਕਾਪੀ ਵਾਲੇ ਨੂੰ ਕਬੂਤਰ, ਉੱਥੇ ਆਪਾਂ ਨੂੰ ਪਛਾਣ ਰਹਿੰਦੀ ਆ ਫਿਰ ਵੀ ਆਹ ਆਪਣਾ ਕਬੂਤਰ ਹੈ।
ਅੱਛਾ, ਹਾਂ। ਅੱਛਾ, ਇਹ ਆਪਣਾ ਕਬੂਤਰ ਹੈਗਾ।
ਹਾਂਜੀ, ਬਾਜੀ ਤੇ ਰੰਗ ਭਰੇ ਜਾਂਦੇ ਜੀ ਕਬੂਤਰਾਂ ਦੇ ਉੱਡ ਉੱਡ।
ਓਕੇ ਓਕੇ। ਹੁਣ ਇਹਦੇ ਚ ਕਿੰਨੇ ਕਿੰਨੇ ਕਬੂਤਰ ਪਏ ਆ, ਕਿੰਨੇ ਤਰ੍ਹਾਂ ਦੇ ਹੈਗੇ?
ਆਪਣੇ ਕੋਲੇ ਜੀ ਇੱਕ ਆਪਣਾ ਵੱਡਾ ਸਾਖ ਆ ਗਿਆ ਜੀ, ਮੇਨ ਕਬੂਤਰ ਆਪਣਾ ਵੱਡਾ।
ਸ਼ਾਖ।
ਹਾਂਜੀ, ਇਹ ਆਪਣਾ ਵੀ ਪੁਰਾਣਾ ਕਬੂਤਰ ਹੈ ਜੀ ਵੱਡਾ।
ਹੂੰ ਹੂੰ ਸ਼ਾਖ।
ਆਹ ਠੱਲ ਵੀ ਤੇ ਪਾਈ ਹੋਈ ਹੈ ਆਪਣੇ ਨਾਂ ਦੀ।
ਠੱਲ,
ਹਾਂਜੀ,
ਇਹ ਠੱਲ ਮਿਲਦੀ ਹੈਗੀ ਸਪੈਸ਼ਲੀ ਇਹ?
ਇਹ ਬਣਵਾਉਣੀ ਪੈਂਦੀ ਹੈ ਜੀ ਸਪੈਸ਼ਲ ਨਾਮ ਤੇ ਨੰਬਰ ਵਾਲੀ।
ਅੱਛਾ, ਸਪੈਸ਼ਲ ਬਣਵਾਉਣੀ ਪੈਂਦੀ। ਅੱਛਾ।
ਇਹ ਵੱਡਾ ਕਬੂਤਰ ਹੈ ਜੀ ਆਪਣਾ।
ਹਾਂ, ਕਿੰਨੀਆਂ ਬਾਜ਼ੀਆਂ ਜਿੱਤੀਆਂ ਤੁਸੀਂ ਅਜੇ ਹਜੇ ਤੱਕ, ਜਾਂ ਖੇਡੀਆਂ ਜਾਂ ਜਿੱਤੀਆਂ ਕਿਹਦੀ ਕੀ?
ਖੇਡੀਆਂ ਦਾ ਜੀ ਦੋ ਤਿੰਨ ਸਾਲ ਹੋ ਗਏ ਆਪਾਂ ਨੂੰ ਬਾਜ਼ੀਆਂ ਛੱਡਦੇ ਨੂੰ, ਵੀ ਹਲੇ ਤੱਕ ਕੋਈ ਬਾਜੀ ਤਾਂ ਜਿੱਤੀ ਨਹੀਂ ਹੈਗੀ।
ਅੱਛਾ ਅੱਛਾ।
ਹਾਂਜੀ ਹਾਂਜੀ, ਪਰ ਐਤਕੀ ਛੱਡਣੀਆਂ ਜੀ ਕਬੂਤਰੀਆਂ।
ਉਹ ਬਾਜੀ ਉਹ ਬਾਜੀ ਜਿਹੜਾ ਉਹ ਦੱਸਦੇ ਸੀ ਤੁਸੀਂ ਇੱਕ ਲੱਖ ਪੰਦਰਾਂ ਵਾਲਾ ਜਿੱਤਿਆ ਸੀ, ਉਹ ਮੁੰਡੇ ਕੋਲੇ ਜਿੱਤਿਆ ਵਾ, ਜਵਾਰ ਕੇ ਜਿੱਤਿਆ ਗਾ।
ਹਾਂ, ਇਹ ਕਬੂਤਰੀ ਉਹ ਮੁੰਡੇ ਕੋਲ ਜਿੱਤਾ ਹੈ ਜਿਹਦਾ ਆਪਾਂ ਲੈਤਾ ਸੀ। ਹਾਂਜੀ ਹਾਂਜੀ ਹਾਂ ਹਾਂ, ਆਪਣੇ ਕੋਲ ਇਹਦੇ ਬੱਚੇ ਆ ਜੀ, ਹੁਣ ਇਹਦੇ ਬੱਚੇ ਛੱਡਣੇ ਆ। ਇਹਦੀ ਪੱਠੀ ਦਿਖਾਉਣਾ ਜੀ ਤੁਹਾਨੂੰ ਮੈਂ।
ਆਹ ਇਹਦੀ ਕਬੂ ਪੱਠੀ ਹੈ ਜੀ ਇਹ ਕਬੂਤਰ ਦੀ।
ਹੂੰ
ਇਹ ਹੁਣ ਛੱਡਣੀ ਆ ਜੀ ਆਪਾਂ ਬਾਜੀ ਕਬੂਤਰੀ ਗਿਆਰਾਂ ਤਰੀਕ ਨੂੰ ਜੀ, ਗਿਆਰਾਂ ਮਈ ਨੂੰ।
ਹੂੰ ਹੂੰ ਇਹ ਰੰਗ ਇਹ ਰੰਗ ਕੀਤਾ ਹੋਇਆ ਇਹਦੇ ਤੇ, ਇਹ ਰੰਗ ਕੀਤਾ ਹੋਇਆ।
ਹਾਂ, ਇਹ ਰੰਗ ਕੀਤਾ ਹੋਇਆ ਜੀ। ਹਾਂ ਜੀ, ਹਾਂ ਜੀ, ਇੱਧਰ
ਹੂੰ, ਠੀਕ ਹੈ। ਮੈਂ ਕਿਹਾ ਮੈਂ ਅੱਛਾ, ਇਹਦੀ ਦੂਜੀ ਨਸਲ ਆ ਗਈ, ਉਹਦੀ ਦੂਜੀ ਕਸਮ ਆ ਗਈ ਜਾਣੀ ਦੀ।
ਇਹ ਵੀ ਉਹ ਰਾਜਨ ਵਾਲੇ ਬਲੱਡ ਚੋਂ ਆਈ ਲਾਲ ਸਰੀ ਕਬੂਤਰੀ। ਹਾਂਜੀ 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 ਹਾਂ
ਠੀਕ ਹੈ। ਤੇ ਪੜ੍ਹਦੇ ਵੀ ਹੋ, ਕੰਮ ਕੁਮ ਵੀ ਕਰਦੇ ਹੋ ਨਾਲ?
ਹਾਂਜੀ ਹਾਂਜੀ ਕੰਮ ਕਰਦੇ ਹਾਂ, ਬਿਜਲੀ ਦਾ ਕੰਮ ਕਰਦੇ ਹਾਂ।
ਕਾਹਦਾ ਕੰਮ ਕਰਦੇ? ਵਧੀਆ ਨਾ, ਸ਼ੌਂਕ ਆ ਹਨਾ।
ਹਾਂਜੀ ਹਾਂਜੀ
ਵੀ ਇੱਕ ਵੀ ਕਿਸੇ ਚੀਜ਼ ਤੇ ਸੰਦੀਪ ਡਿਪੈਂਡ ਨਹੀਂ ਹੋਣਾ ਚਾਹੀਦਾ ਹਨਾ, ਜੇ ਆਪਾਂ ਕਹੀਏ ਹਨਾ, ਵੀ ਜੇ ਆਪਾਂ ਕਹੀਏ ਹਨਾ ਕੱਲਾ ਵੀ ਸ਼ੌਂਕ ਨਹੀਂ ਮਾੜਾ ਹੁੰਦਾ, ਕੰਮ ਜ਼ਰੂਰ ਰੱਖੇ ਨਾਲ, ਕੰਮ ਦੇ ਨਾਲ ਸ਼ੌਂਕ ਨਹੀਂ ਮਾੜਾ ਹੁੰਦਾ।
ਹਾਂਜੀ ਹਾਂਜੀ ਸਹੀ ਹੈ ਜੀ, ਸਹੀ। ਇਕੱਲਾ ਇੱਧਰ ਹੀ। ਹਾਂਜੀ ਹਾਂਜੀ ਕੰਮ ਵੀ ਜ਼ਰੂਰੀ ਹੈ ਜੀ ਨਾਲ। ਹਾਂਜੀ ਹਾਂਜੀ ਸ਼ੌਂਕ ਵੀ ਆਪਦਾ ਪੂਰਾ ਕਰੋ, ਕੰਮ ਵੀ ਕਰੋ।
ਹਾਂ, ਕੰਮ ਵੀ ਕਰੋ ਹਨਾ।
ਹੂੰ
ਤੇ ਬਾਕੀ ਮੰਨ ਲਾ ਵੀ ਆਪਣੇ ਕੋਲ ਚਾਰ ਪੰਜ ਨਸਲਾਂ ਦੇ ਕਬੂਤਰ ਆ ਗਏ ਹਨਾ, ਇਸ ਤੋਂ ਇਲਾਵਾ ਵੀ ਕੋਈ ਜਿਹੜੀ ਬਾਹਲੀ ਮਸ਼ਹੂਰ ਹੁੰਦੀ ਹੋਵੇ ਨਸਲ?
ਹਾਂਜੀ ਹਾਂਜੀ। ਜਿਹੜਾ ਤੁਹਾਨੂੰ ਪਹਿਲਾਂ ਕਬੂਤਰ ਦਿਖਾਇਆ ਸੀ ਬਾਈ ਜਿੱਤਿਆ ਹੋਇਆ, ਉਹ ਕਬੂਤਰ ਹੈਗਾ ਸੀਗਾ ਜੀ ਰਾਜਨ ਵਾਲਾ ਚਿੱਟੀਆਂ ਅੱਖਾਂ ਦਾ ਜੀ।
ਹੂੰ ਹੂੰ ਓ ਹੋ ਹੋ, ਕਿਆ ਬਾਤ ਆ ਬਾਈ ਯਾਰ ਹਨਾ, ਗੱਲਬਾਤ ਹੀ ਹੈ ਨਾ।
ਇਹ ਖੱਟੀਆਂ ਵਾਲਾ ਚੋਂ ਜੀ ਪਿਓਰ। ਇਹ ਵੀ ਡੱਬੀ ਨੋਕ ਦਾ ਜੀ, ਦੇਖੋ ਜੀ ਲੰਮਾ ਬਹੁਤਾ ਜੀ ਕਬੂਤਰ, ਦੇਖੋ ਇਹ ਲੰਮਾ ਦੇਖੋ ਜੀ ਕਬੂਤਰ ਇਹ।
ਹਾਂ, ਜਮਾਂ ਮਰਗਿਆਈ ਵਾਂਗੂ ਲੱਗਦਾ ਜਮਾਂ ਹਨਾ। ਹਾਂ ਦਾ ਯਾਰ ਹਨਾ, ਉਹਦੇ ਜਵਾਕਾਂ ਵਾਂਗੂ ਹੀ ਪਾਲਦੇ ਹੋਵੋਗੇ ਤੁਸੀਂ ਵੀ ਹਨਾ ਯਾਰ, ਇੰਨਾ ਸ਼ੌਂਕ ਨਾਲ ਇੰਨਾ ਹਨਾ, ਹਰੇਕ ਚੀਜ਼।
ਹਾਂਜੀ ਹਾਂਜੀ ਹਾਂਜੀ
ਜੇ ਕੋਈ ਵੀ ਬੰਦਾ ਬੂਟਾ ਲਾਉਂਦਾ ਗਾ ਤਾਂ ਬੂਟੇ ਨੂੰ ਪਿਆਰ ਕਰਦਾ ਹਨਾ।
ਹਾਂਜੀ ਹਾਂਜੀ ਉਹਨੂੰ ਪਿਆਰ ਕਰਦਾ ਜੀ। ਹਾਂ
ਹਨਾ, ਵੱਡੀ ਗੱਲ ਇਹ ਲੱਗੀ ਵੀ ਤੁਸੀਂ ਕੰਮ ਦੇ ਨਾਲ ਸ਼ੌਂਕ ਰੱਖਦੇ ਹੋਗੇ ਹਨਾ, ਵੀ ਉਹਦਾ ਤਾਂ ਫੇਰ ਫਰਕ ਪੈ ਜਾਂਦਾ।
ਹਾਂਜੀ ਹਾਂਜੀ।
ਖੁਰਾਕ ਖਰੂਕ ਦਾ ਕੀ ਗੱਲਬਾਤ ਆ, ਗਰਮੀਆਂ 'ਚ ਕਹੇ ਜੀ ਆ, ਠੰਡ ਦੇ ਵਿੱਚ ਕਹੇ ਜੀ ਹੈਗੀ?
ਵੀਰੇ ਹੁਣ ਗਰਮੀਆਂ 'ਚ ਆਪਾਂ ਇਹਨਾਂ ਨੂੰ ਇਕੱਲੀ ਕਣਕ ਹੀ ਪਾਉਣੀ ਆ ਜੀ।
ਕੱਲੀ ਕਣਕ ਕਿੰਨੀ ਕਿੰਨੀ ਵਾਰ ਪਾਉਂਦੇ ਹੋ, ਕੀ ਕੁਆਂਟੀਟੀ 'ਚ ਪਾਉਂਦੇ ਹੋ, ਮਾਤਰਾ 'ਚ, ਤੇ ਕਿੰਨਾ ਪਾਣੀ ਰੱਖਦੇ ਹੋ, ਕਿਵੇਂ?
ਹਾਂਜੀ, ਸਿਆਲਾਂ ਪਾਣੀ ਵੀਰੇ ਆਪਾਂ ਬਸ ਦੋ ਤਿੰਨ ਲੀਟਰ ਰੱਖ ਦਿੰਦੇ ਇਹਨਾਂ ਨੂੰ ਕੁੱਜੇ ਵਿੱਚ ਪਾ ਕੇ ਕੋਰੇ 'ਚ।
ਇੱਥੇ ਰੱਖ ਦਿੰਦੇ ਹੋ?
ਹਾਂਜੀ ਇੱਥੇ ਤੇ ਦਾਣੇ ਇਹਨਾਂ ਨੂੰ ਟ੍ਰੇਨ 'ਚ ਪਾ ਦਿੰਦੇ ਆ ਜੀ ਇੱਥੇ।
ਇੱਥੇ ਰੱਖ ਦਿੰਦੇ ਹੋ। ਅੱਛਾ, ਪਾਣੀ ਉੱਪਰ ਰੱਖ ਦਿੰਦੇ ਹੋ ਵੀ ਸਾਫ਼ ਰਹੇ।
ਇੱਥੇ ਨੀਚੇ ਰੱਖ ਦਿੰਦੇ ਆ ਜੀ, ਉੱਪਰ ਢੱਕ ਕੇ ਕੁੱਜੇ ਦੇ ਵਿੱਚ।
ਅੱਛਾ, ਨੀਚੇ ਖਰਾਬ ਨਹੀਂ ਹੁੰਦਾ ਗਾ ਮਤਲਬ ਕਿ?
ਨਹੀਂ ਨਹੀਂ, ਉੱਪਰ ਢੱਕਿਆ ਹੁੰਦਾ ਜੀ ਕੁੱਜੇ ਦੇ, ਜਿਵੇਂ ਆਪਣਾ ਤੌੜਾ ਹੁੰਦਾ ਜੀ ਘਰੇ, ਉਸ ਲੋਟ ਹੁੰਦਾ ਜੀ, ਉਹ 'ਚੋਂ ਪਾਣੀ ਪੀ ਲੈਂਦੇ ਜੀ ਬਸ।
ਅੱਛਾ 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 ਅੱਛਾ, ਟਕੇ ਦਾ ਮਤਲਬ ਮੈਂ ਸਮਝਿਆ ਨਹੀਂ ਗਾ ਫਿਰ।
ਵੀ ਉਹਦੇ ਜੀ ਗਲੀ ਹੁੰਦੀ ਹੈ ਇੱਕ ਕੁੱਜੇ ਦੇ, ਦਿਖਾਈ ਮੈਨੂੰ ਦਿਖਾਉਣਾ ਜੀ ਤੁਹਾਨੂੰ, ਚੱਕੀ ਕੁੱਜਾ
ਅੱਛਾ, ਲਿਆਈ ਯਾਰ। ਹੂੰ, ਅੱਛਾ ਯਾਰ ਚੱਕੀ ਯਾਰ, ਕਿੰਨਾ ਪ੍ਰੋਪਰ ਢੰਗ ਹੈਗਾ ਹਨਾ, ਵੀ ਨਾਲੇ ਖਰਾਬ ਨਾ ਹੋਵੇ ਹਨਾ, ਕਿੰਨਾ ਹਾਈਜੈਨਿਕ ਦਾ ਧਿਆਨ ਰੱਖਿਆ ਜਾਂਦਾ ਵੀ ਆਪਦੇ ਜਵਾਕਾਂ ਵਾਂਗੂ ਵੀ ਯਾਰ ਹਨਾ, ਪੂਰੀ ਕੇਅਰ ਨਾਲ ਰੱਖਿਆ ਜਾਂਦਾ ਗਾ, ਵੀ ਇਹ ਗੱਲ ਨਹੀਂ ਹੈਗੀ ਵੀ ਜਿੱਥੋਂ ਤੱਕ ਹੋ ਸਕਦਾ ਵੀ ਬਚਾ ਹਨਾ, ਬਦਲਿਆ ਬਦਲਿਆ ਪਾਣੀ ਪੂਰੀ ਧਿਆਨ ਨਾਲ।
ਇਸ ਤਰ੍ਹਾਂ ਹੁੰਦਾ ਜੀ। ਹਾਂਜੀ ਹਾਂਜੀ ਐਸ ਲੋਟ ਰੱਖਿਆ ਜਾਂਦਾ ਜੀ। ਹਾਂਜੀ, ਐ ਸਾਫ਼ ਕਰਕੇ। ਹਾਂਜੀ, ਉੱਪਰੋਂ ਢੱਕ ਕੇ ਜੀ ਇੱਥੋਂ ਦੀ ਪਾਣੀ ਪੀ ਜਾਂਦੇ ਜੀ ਬਸ। ਹਾਂਜੀ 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 ਪੂਰਾ ਪਾਣੀ ਬਦਲ ਕੇ ਜੀ ਸਾਫ਼ ਕਰਕੇ ਰੱਖੀਦਾ ਜੀ।
ਹਾਂ, ਪੂਰਾ ਯਾਰ ਹਨਾ ਗੱਲਬਾਤ ਹੈਗੀ ਆ ਵੀ।
ਹਾਂਜੀ ਹਾਂਜੀ
ਤੇ ਬਾਕੀ ਹੋਰ ਕੀ ਤੁਸੀਂ ਉਹ ਕਰਦੇ ਹੋਗੇ ਵੀ ਜੇ ਆਪਾਂ ਕਹਿ ਦਈਏ ਇੱਛਾ ਤਾਂ ਹੁੰਦੀ ਆ ਵੀ ਮੇਰਾ ਕਬੂਤਰ ਯਾਰ ਜਿੱਤੇ ਹਨਾ, ਤੁਹਾਡੇ ਦਿਲ 'ਚ ਕੀ ਇੱਛਾ ਹੈਗੀ?
ਹਾਂਜੀ ਹਾਂਜੀ ਇੱਛਾ ਤਾਂ ਹੈਗੀ ਜੀ ਬਾਈ ਐਤਕੀ ਛੱਡਣੀਆਂ ਬਾਜ਼ੀਆਂ ਜੀ ਤਿੰਨ ਚਾਰ, ਵੀ ਇੱਕ ਅੱਧੀ ਜਿੱਤ ਲਈਏ ਤਾਂ ਵਧੀਆ ਜੀ।
ਅੱਛਾ, ਬਾਜ਼ੀਆਂ। ਅੱਛਾ, ਤੇ ਬਾਕੀ ਮਤਲਬ ਕਿ ਜਿਹੜਾ ਸਿਆਲਾਂ ਦੀ ਖੁਰਾਕ ਹੈਗੀ ਕੀ ਹੁੰਦੀ ਹੈਗੀ ਤੁਹਾਡੀ?
ਸਿਆਲਾਂ 'ਚ ਆਪਾਂ ਪਾਉਣਾ ਇਹਨਾਂ ਨੂੰ ਛੋਲੇ ਪਾਉਣੇ ਆ ਜੀ, ਛੋਲੇ ਸਰ੍ਹੋਂ ਜੀ, ਕਣਕ ਹੋ ਗਈ ਜੀ, ਮੱਕੀ ਹੋ ਗਈ ਜੀ, ਸੋਇਆਬੀਨ ਹੋ ਗਈ ਜੀ।
ਹਾਂ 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 ਸੋਇਆਬੀਨ ਹੋ ਗਈ, ਤਾਰਾ ਮੀਰਾ ਹੋ ਗਿਆ, ਗੁੱਲੀ ਡੰਡਾ, ਕਣਕ 'ਚ ਗੁੱਲੀ ਡੰਡਾ ਹੁੰਦਾ ਜਿਹੜਾ।
ਹਾਂਜੀ, ਤਾਰਾ ਮੀਰਾ ਹੋ ਗਿਆ ਜੀ ਇੱਕ, ਤੇ ਇੱਕ ਆਪਣਾ ਕਣਕ 'ਚ ਗੁੱਲੀ ਡੰਡਾ ਹੁੰਦਾ ਜੀ, ਉਹ ਜ਼ਰੂਰੀ ਆ ਜੀ ਬਹੁਤ। ਹਾਂ, ਉਹ ਚੀਜ਼ ਪਾਈ ਦੀ ਹੈ ਜੀ।
ਤੇ ਸੰਦੀਪ, ਜਿਹੜਾ ਬਦਾਮ ਵਗੈਰਾ ਕਹਿ ਦਿੰਦੇ ਹੈਗੇ ਉਹ ਗੱਲਬਾਤ ਕੀ ਹੈਗੀ ਜਿਹੜੀ?
ਉਹ ਆਪਾਂ ਵੀਰੇ ਬਾਜੀ ਵਾਲੇ ਕਬੂਤਰਾਂ ਨੂੰ ਪਾਉਣਾ, ਜਦੋਂ ਆਪਾਂ ਬਾਜੀ ਛੱਡਣੀ ਹੁੰਦੀ ਹੈ ਨਾ ਆਪਾਂ ਕਬੂਤਰ, ਜਿਵੇਂ ਕਬੂਤਰੀਆਂ ਆਪਣੀਆਂ ਦੋ ਕੱਢੀਆਂ ਹੋਈਆਂ, ਸ਼ਾਖੀ ਕਬੂਤਰੀ ਹੋਈ ਹਰੇ ਪੂੰਝੇ ਵਾਲੀ, ਉਹ ਕਬੂਤਰੀ ਹੋਈ ਲਾਲ ਸਰੀ, ਇਹਨਾਂ ਨੂੰ ਹੁਣ ਬਦਾਮ ਪਾਉਣਾ ਆਪਾਂ ਅੱਠ ਅੱਠ ਜੀ ਭਿਉਂ ਕੇ।
ਹੂੰ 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 ਅੱਛਾ, ਉਦੋਂ ਬਾ- ਬਾਜੀ ਵਾਲੇ ਪਾਉਣੇ ਪੈਂਦੇ ਆ, ਐ ਨਹੀਂ?
ਹਾਂਜੀ ਹਾਂਜੀ, ਬਾਜੀ ਤੋਂ ਪਹਿਲਾਂ ਪਾਉਣੇ ਪੈਂਦੇ ਜੀ, ਤਿਆਰੀ ਕਰਾਉਣੀ ਪੈਂਦੀ ਇਹਨਾਂ ਦੀ।
ਹਾਂ, ਬਾਜੀ ਤੋਂ ਪਹਿਲਾਂ ਤਿਆਰ ਕਰਾਉਣੇ ਪੈਂਦੇ ਹੈਗੇ।
ਹਾਂਜੀ ਹਾਂਜੀ।
ਐ ਨਹੀਂਗਾ ਵੀ ਤੁਸੀਂ ਕਹੋ ਵੀ ਇੱਕਦਮ ਉਹ ਹੋ ਜਾਊਗਾ ਵੀ ਵੀ ਐਂ ਤਾਂ ਹੁਣ ਇੰਨੇ ਤਾਂ ਬਦਾਮ ਬੰਦਾ ਵੀ ਨਹੀਂ ਖਾ ਸਕਦਾ ਗਾ ਹਨਾ, ਮਿਹਨਤ ਕਰਾਉਣੀ ਪੈਂਦੀ ਹੈਗੀ ਹਨਾ।
ਹਾਂਜੀ ਹਾਂ, ਇਹ ਹਾਂ, ਹੌਲੀ ਹੌਲੀ ਮਿਹਨਤ ਕਰਨੀ ਪੈਂਦੀ ਹੈ ਜੀ, ਇਹ ਮਿਹਨਤ ਨਾਲ ਹੀ ਫਿਰ ਉੱਡਦੇ ਜੀ।
ਚਲੋ ਅਗਲੇ ਬਲੌਗ 'ਚ ਤੁਹਾਡੇ ਨਾਲ ਮਿਲਾਂਗੇ, ਅਗਲੀ ਵੀਡੀਓ ਦੇ ਵਿੱਚ ਜ਼ਰੂਰ ਤੁਹਾਡੇ ਨਾਲ ਗੱਲਬਾਤ ਕਰਾਂਗੇ। ਤੇ ਬਾਕੀ ਰਹਿਣ ਦਾ ਜੇ ਆਪਾਂ ਕਹੀਏ ਬਹੁਤ ਪ੍ਰਬੰਧ ਜਵਾਕਾਂ ਵਾਂਗੂ ਕੀਤਾ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਆ ਦੇਖੋ।
ਵਿੱਚ ਮੈਂ ਦੇਖਿਆ ਯਾਰ ਖੁੱਡੇ ਪਾ ਤਾਂ ਲੈਂਦੇ ਆ, ਚੱਜ ਦੇ ਨਹੀਂ ਹੁੰਦੇ ਗੇ, ਵੀ ਗਾਹ ਹੀ ਪਾਇਆ ਪਿਆ ਹੁੰਦਾ ਉਹਨਾਂ ਦਾ ਖੁੱਡਿਆਂ ਦਾ।
ਹਾਂਜੀ ਹਾਂਜੀ। ਹਾਂਜੀ ਹਾਂ।
ਤੇ ਪ੍ਰੋਪਰ ਵਧੀਆ ਵੇ ਦੇ ਨਾਲ ਹਨਾ ਖੁੱਡਾ ਤਿਆਰ ਕੀਤਾ ਗਾ ਹਨਾ। ਤੇ ਬਾਕੀ ਜ਼ਰੂਰ ਅਗਲੀ ਵੀਡੀਓ ਕਰਾਂਗੇ ਹਨਾ।
ਹਾਂਜੀ ਹਾਂਜੀ।
ਤੇ ਠੀਕ ਹੈ, ਤੇ ਬਾਕੀ ਨਸਲਾਂ ਜਿਹੜੀਆਂ ਅਹ, ਸੰਦੀਪ ਚੱਲਦੀਆਂ, ਕੋਈ ਆਮ ਮਹਿੰਗੀ ਨਸਲ ਹੋਵੇ ਜਿਹੜੀ ਕਿਸੇ।
ਮਹਿੰਗੇ ਦਾ ਜੀ ਆਪਣਾ ਇਹ ਚੱਲੀ ਜਾਂਦਾ ਜੀ, ਨਕਾਮ ਪੋਚ ਹੋ ਗਿਆ ਜੀ, ਇਹ ਸ਼ੌਂਕ ਨੂੰ ਰੱਖਦੇ ਲੋਕ, ਸ਼ਰਾਜੀ ਹੋ ਗਿਆ ਜੀ।
ਹੂੰ ਸ਼ਰਾਜੀ
ਇਹ ਉਡਾਣ ਵਾਲੇ ਨਹੀਂ ਹੁੰਦੇ ਜੀ, ਇਹ ਆਪਣੇ ਊਂ ਸੋਹਣੇ ਹੁੰਦੇ ਜੀ ਬਸ ਦੇਖਣ ਨੂੰ, ਸ਼ੌਂਕ ਨੂੰ ਰੱਖ ਲੈਂਦਾ ਜੀ ਅਗਲਾ।
ਉਹ ਰੱਖਣ ਨੂੰ ਹੀ ਹੁੰਦੇ ਆ, ਸ਼ੌਂਕ ਨੂੰ ਰੱਖਣ ਨੂੰ, ਬਾਜ਼ੀਆਂ ਤੇ ਨਹੀਂ ਹੁੰਦੇ ਉਹ।
ਹਾਂਜੀ ਹਾਂਜੀ, ਸ਼ੌਂਕ ਨਹੀਂ, ਬਾਜੀ ਨਹੀਂ ਜੀ ਉਹ ਸੱਟਦੇ, ਬਾਜ਼ੀਆਂ ਵਾਸਤੇ ਤਾਂ ਆਹੀ ਨਸਲਾਂ ਹੁੰਦੀਆਂ ਜੀ ਬਸ।
ਹੂੰ ਬਾਈ ਸ਼ੌਂਕ ਕਬੂਤਰਬਾਜੀ ਦਾ ਉਹਨਾਂ ਲੋਕਾਂ ਨੂੰ ਵੀ ਯਾਰ ਇੱਕਦਮ ਜੇ ਹੁਣ ਪਹਿਲਾਂ ਪਤਾ ਪਹਿਲਾਂ ਤੋਂ ਹੀ ਚੱਲ ਰਿਹਾ, ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਬਸ ਇਹ ਆ ਵੀ ਹੁਣ ਜਿਵੇਂ ਜਿਵੇਂ ਇੰਟਰਨੈਟ ਵੱਧ ਰਿਹਾ ਹੈਗਾ, ਉਹਦੇ ਕਰਕੇ ਲੋਕਾਂ ਨੂੰ ਵੱਧ ਪਤਾ ਲੱਗ ਗਿਆ ਲੱਗ ਗਿਆ ਲੋਕ ਦੂਜਾ ਵੀ ਦੂਜੇ ਬੰਨੇ ਇੰਸਪਾਇਰ ਹੋ ਜਾਂਦਾ, ਪ੍ਰੇਰਿਤ ਹੋ ਜਾਂਦਾ ਹੈਗਾ ਹਨਾ।
ਹਾਂਜੀ ਹਾਂਜੀ, ਉਵੇਂ ਉਵੇਂ ਸ਼ੌਂਕ ਵੱਧਦਾ। ਹਾਂਜੀ ਹਾਂਜੀ
ਹਾਂ, ਤੇ ਆ ਜਾਓ, ਕੋਈ ਗੱਲ ਨਹੀਂ। ਤੇ thank you ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ। ਕੀ ਨਾਮ ਆ ਬਾਈ ਜੀ ਆਪਣਾ?
ਬਈ ਆਪਣਾ ਨਾਂ ਚਮਕੌਰ ਸਿੰਘ ਹੈਗਾ, ਪਿੰਡ ਬਾਲਿਆਂ ਵਾਲੀ।
ਪਿੰਡ ਵਾਲਿਆਂ ਵਾਲੀ। ਕੀ ਕੀ ਹਾਲ ਨੇ?
ਠੀਕ ਆ ਬਈ।
ਠੀਕ ਹੈ ਜੀ।
ਨਾਮ ਬਲਕਰਨ ਸਿੰਘ ਬਈ, ਪਿੰਡ ਬਾਲਿਆਂ ਵਾਲੀ।
ਬਲਕਰਨ ਸਿੰਘ, ਅੱਛਾ ਜੀ।
ਆਪਣਾ ਨਾਂ ਜੀ ਗੁਰਪ੍ਰੀਤ ਜੀ, ਪਿੰਡ ਬਾਲਿਆਂ
ਗੁਰ ਦਾਲਿਆਂ ਵਾਲੀ ਤੁਹਾਡੇ ਸਾਰਿਆਂ ਦੇ ਸਾਂਝੀ ਹੈਗੀ।
ਹਾਂਜੀ।
ਹਾਂਜੀ
ਹਾਂਜੀ
ਕੰਮ ਧੰਦੇ ਵੀ ਜਾਂਦੇ ਹੋਗੇ?
ਹਾਂਜੀ ਹਾਂਜੀ
ਹਾਂਜੀ ਬਈ, ਕੰਮ ਧੰਦੇ ਵੀ।
ਕੰਮ ਧੰਦਾ ਰੱਖਿਆ ਕਰੋ, ਸ਼ੌਂਕ ਆਪਦੀ ਜਗ੍ਹਾ, ਕੰਮ ਆਪਣੀ ਜਗ੍ਹਾ।
ਹਾਂਜੀ
ਹਾਂਜੀ
ਸ਼ੌਂਕ ਵੀ ਤਾਂ ਹੀ ਪੁੱਗਦੇ ਆ ਜੇ ਕੰਮ ਹੋਵੇ ਹਨਾ।
ਹਾਂਜੀ ਹਾਂਜੀ
ਹਾਂਜੀ ਹਾਂਜੀ
ਤੇ ਇਕੱਲੇ ਸ਼ੌਂਕਾਂ ਦੇ ਨਾਲ ਵੀ ਨਹੀਂ ਕੰਮ ਪੁੱਗਦਾ ਤੇ ਕੰਮਾਂ ਦੇ ਨਾਲ ਸ਼ੌਂਕ ਵੀ ਨਹੀਂ ਹਨਾ। ਜੇ ਉਹ ਵੱਖਰੀ ਗੱਲ ਆ ਵੀ ਆਪਣਾ ਸ਼ੌਂਕ ਆਪਣਾ ਕੰਮ ਬਣ ਜੇ ਹਨਾ,
ਹਾਂਜੀ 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 ਹਾਂਜੀ
ਹਾਂਜੀ
ਜੀ।
ਤੇ ਉਹ ਬੜੀ ਰੱਬੀ ਆ ਦਾਤ ਹੁੰਦੀ ਆ ਜੇ ਆਪਾਂ ਮੰਨੀਏ ਹਨਾ।
ਹਾਂਜੀ।
ਤੇ ਉਦੋਂ ਬਾਕੀ ਬਹੁਤ ਵਧੀਆ ਲੱਗਿਆ, ਕੇਅਰ ਕਰਦੇ ਹੋ ਜਿਹੜੇ ਹਿਸਾਬ ਨਾਲ।
ਹਾਂਜੀ,
ਹੋਰ ਕੋਈ ਜਾਣਕਾਰੀ ਜਿਵੇਂ ਅਹ, ਚਾਹੀਦੀ ਹੋਈ ਮੈਂ ਜ਼ਰੂਰ ਤੁਹਾਡੇ ਨਾਲ ਕੰਟੈਕਟ ਕਰੂੰਗਾ।
ਠੀਕ ਹੈ ਜੀ।
ਤੁਹਾਡਾ ਸਾਰਿਆਂ ਦਾ ਬਹੁਤ ਸਾਰਾ ਧੰਨਵਾਦ ਇਸ ਵੀਡੀਓ ਦੇ ਵਿੱਚ ਆਉਣ ਲਈ।
ਠੀਕ ਹੈ ਜੀ।
Thank you ਜੀ ਸਾਰਿਆਂ ਨੂੰ।